ਸਮੂਹ ਇਨਸਾਫ਼ ਪਸੰਦ ਜਥੇਬੰਦੀਆਂ ਨੂੰ ਅਤੇ ਖਾਸ ਕਰਕੇ ਐਸਸੀ ਜਥੇਬੰਦੀਆਂ, ਜਿਨ੍ਹਾਂ ਵਿੱਚ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕ ਭਾਈਚਾਰਾ ਅਤੇ ਰਵਿਦਾਸੀਆ ਭਾਈਚਾਰਾ ਅਤੇ ਉਹ ਸਾਰੀਆਂ ਹੀ ਇਨਸਾਫ਼ ਪਸੰਦ ਜਥੇਬੰਦੀਆਂ ਜਿਹੜੀਆਂ ਜ਼ੁਲਮ ਜ਼ਿਆਦਤੀ ਦੇ ਖਿਲਾਫ ਆਵਾਜ਼ ਬੁਲੰਦ ਬੁਲੰਦ ਕਰਦੀਆਂ ਰਹੀਆਂ ਹਨ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ 6 ਜੂਨ ਨੂੰ ਸੰਗਰੂਰ ਜ਼ਿਲ੍ਹੇ ਦੇ ਬਲਾਕ ਘਰਾਚੋਂ ਵਿੱਚ ਐਸਸੀ ਬੱਚਿਆਂ ਨੂੰ ਬੜੀ ਬੇਰਹਿਮੀ ਨਾਲ, ਪਸ਼ੂਆਂ ਤੋਂ ਵੀ ਭੈੜੀ ਜਿਹੜੀ ਕੁਟਾਈ ਕਰਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਨਾਂ ਉੱਪਰ ਤਸ਼ੱਦਦ ਕੀਤਾ ਗਿਆ ਅਤੇ ਜਾਨੋਂ ਮਾਰਨ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਗਈ। ਉਪਰੰਤ ਉਹਨਾਂ ਬੱਚਿਆਂ ਨੂੰ ਬਜਾਏ ਹਸਪਤਾਲ ਲਿਜਾ ਕੇ ਇਲਾਜ ਕਰਾਉਣ ਦੇ, ਉਹਨਾਂ ਨੂੰ ਥਾਣੇ ਵਿੱਚ ਲਿਜਾਇਆ ਗਿਆ ਅਤੇ ਥਾਣੇ ਲਿਜਾ ਕੇ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਦਬਾਅ ਬਣਾਇਆ ਗਿਆ ਕਿ ਇਹਨਾਂ ਬੱਚਿਆਂ ਤੇ, ਜਿਨ੍ਹਾਂ ਵਿੱਚ ਇੱਕ ਬੱਚਾ ਜਿਹੜਾ ਸੀ ਹਰਜੀਤ ਸਿੰਘ ਸਨ of ਸਤਿਗੁਰ ਸਿੰਘ, ਪਿੰਡ ਚੱਠੇ ਸੇਖਵਾਂ, ਜਿਹੜਾ ਸਿਵਲ ਇੰਜੀਨੀਅਰਿੰਗ ਦੀ ਗੁਰਦਾਸ ਕਾਲਜ ਵਿੱਚ ਪੜ੍ਹਾਈ ਕਰ ਰਿਹਾ ਸੀ, ਅਤੇ ਦੂਜਾ ਜਿਹੜਾ ਬੱਚਾ ਸੀ, ਜਿਹੜਾ ਅਮਨਦੀਪ ਸਿੰਘ, ਪਿੰਡ ਬਾਲੀਆਂ ਦਾ ਸੀ, ਰਵਿਦਾਸੀਆ ਭਾਈਚਾਰੇ ਨਾਲ ਸੰਬੰਧ ਰੱਖਦਾ ਸੀ। ਅਤੇ ਇਹ ਬੱਚੇ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ। ਜਦੋਂ ਅਖੌਤੀ ਜਿਹੜਾ ਹੈਗਾ BKU Ugrahan ਦਾ ਨੇਤਾ, ਅਖੌਤੀ ਨੇਤਾ ਮਨਜੀਤ ਸਿੰਘ ਘਰਾਚੋਂ ਰਵਿਦਾਸੀਆਂ ਦੇ ਮੁੰਡੇ ਨੂੰ ਕੁੱਟ ਰਿਹਾ ਸੀ, ਤਾਂ ਹਰਜੀਤ ਸਿੰਘ ਸਿਰਫ ਇਹ ਪੁੱਛਣ ਵਾਸਤੇ ਕਿ ਅੰਕਲ ਜੀ, ਤੁਸੀਂ ਇਸ ਨੂੰ ਕਿਉਂ ਕੁੱਟ ਰਹੇ ਹੋ ਇੰਨੀ ਬੁਰੀ ਤਰ੍ਹਾਂ ਨਾਲ, ਇਹਦਾ ਕੀ ਕਸੂਰ ਹੈ, ਤਾਂ ਉਹਨੂੰ ਛੱਡ ਕੇ ਇਹਦੇ ਹਰਜੀਤ ਸਿੰਘ ਤੇ ਵੀ ਜਿਹੜਾ ਹੈਗਾ ਉਹਨਾਂ ਨੇ ਖੂਬ ਕੁਟਾਪਾ ਚਾੜ੍ਹਿਆ ਅਤੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ।
ਉਸ ਤੋਂ ਬਾਅਦ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਜੀਪ ਵਿੱਚ ਸੁੱਟ ਕੇ ਅਤੇ ਉੱਥੇ ਇਹਨਾਂ ਉੱਪਰ ਲੁੱਟ ਖੋਹ, ਡਕੈਤੀ, ਨਸ਼ੇ ਸਮਗਲਿੰਗ ਅਤੇ 307 ਦਾ ਪਰਚਾ ਜਿਹੜਾ ਹੈ ਦਰਜ ਕਰਵਾਇਆ ਗਿਆ। ਪਰ ਪੁਲਿਸ ਦੀ ਮੈਂ ਇਸ ਗੱਲ ਤੇ ਸਰਾਹਨਾ ਕਰੂੰਗਾ ਕਿ ਉਹਨਾਂ ਨੇ ਬੱਚਿਆਂ ਦੀ ਹਾਲਤ ਦੇਖਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਸੰਗਰੂਰ ਦੇ ਵਿੱਚ ਦਾਖਲ ਕਰਵਾਇਆ। ਉਸ ਤੋਂ ਬਾਅਦ ਜਿਹੜੀਆਂ ਐਸਸੀ ਜਥੇਬੰਦੀਆਂ ਸੀ, ਉਹਨਾਂ ਨੇ ਮਿਲ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਉਹਨਾਂ ਅਖੌਤੀ ਜਿਹੜੇ ਹੈਗੇ ਆ ਕਿਸਾਨ ਆਗੂਆਂ ਤੇ ਪਰਚਾ ਜਿਹੜਾ ਦਰਜ ਕਰਵਾਇਆ SC ST act ਦਾ, ਅਤੇ ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਉਹਨਾਂ ਦੇ 307 ਦਾ ਪਰਚਾ ਦਰਜ ਹੋਵੇ। ਪਰ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਦਬਾਅ ਵਿੱਚ ਸੀ। ਦਬਾਅ ਵਿੱਚ ਹੋਣ ਕਰਕੇ ਅਜੇ ਤੱਕ 307 ਦਾ ਪਰਚਾ ਦਰਜ ਨਹੀਂ ਕੀਤਾ ਗਿਆ, ਜਦੋਂ ਕਿ ਵੀਡੀਓ ਵਿੱਚ ਸਾਫ਼ ਦਿਸਦਾ ਹੈ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ 307 ਦਾ ਪਰਚਾ ਬਣਦਾ ਸੀ। ਇਸ ਲਈ ਇਨਸਾਫ ਲੈਣ ਲਈ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਹੈਗੀਆਂ ਜਾਂ ਇਨਸਾਫ ਪਸੰਦ ਜਥੇਬੰਦੀਆਂ ਹੈਗੀਆਂ, ਉਹਨਾਂ ਦੀ ਇੱਕ ਜ਼ਰੂਰੀ ਮੀਟਿੰਗ ਜਿਹੜੀ ਆ ਉਹ 23 ਜੂਨ 2024 ਨੂੰ ਸੰਗਰੂਰ ਦੇ ਵਾਲਮੀਕੀ ਸਰੋਵਰ ਵਿੱਚ ਰੱਖੀ ਗਈ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੇ ਹੀ ਇੱਥੇ ਪਹੁੰਚਣ, ਤਾਂ ਜੋ ਜਿਹੜੇ ਗਰੀਬ ਐਸਸੀ ਬੱਚੇ ਆ, ਜਿਨ੍ਹਾਂ ਦੀ ਜ਼ਿੰਦਗੀ ਦਾ, ਕੈਰੀਅਰ ਦਾ ਜਿਹੜਾ ਸਵਾਲ ਹੈਗਾ, ਜਿਨ੍ਹਾਂ ਤੇ ਬਹੁਤ ਹੀ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅਤੇ ਉਹਨਾਂ ਅੱਤਿਆਚਾਰੀਆਂ ਦੇ ਖਿਲਾਫ 307 ਦਾ ਪਰਚਾ ਦੀ ਧਾਰਾ ਲਵਾਉਣ ਦੇ ਲਈ 23 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਮੇਨ ਮੇਨ ਜਿਹੜੇ ਸਾਥੀ ਹੈਗੇ ਆ, ਉਹ ਵਾਲਮੀਕ ਸਰੋਵਰ ਸੰਗਰੂਰ ਜਿਹੜੇ ਹੈਗੇ ਆ ਠੀਕ 11 ਵਜੇ ਪਹੁੰਚਣ, ਤਾਂ ਜੋ ਜਿਹੜੀ ਅਗਲੀ ਰੂਪਰੇਖਾ ਆ ਇਨਸਾਫ ਲੈਣ ਲਈ ਉਹ ਉਲੀਕੀ ਜਾ ਸਕੇ ਅਤੇ ਜਿਹੜੀ ਪੰਜਾਬ ਸਰਕਾਰ ਹੈਗੀ ਆ ਜਾਂ ਪੁਲਿਸ ਪ੍ਰਸ਼ਾਸਨ ਹੈਗਾ, ਉਹਨਾਂ ਨੂੰ ਇਹ ਮਜਬੂਰ ਕੀਤਾ ਜਾਵੇ ਕਿ ਉਹ ਇਹਨਾਂ ਬੱਚਿਆਂ ਨਾਲ ਇਨਸਾਫ ਕਰਨ ਅਤੇ ਦੋਸ਼ੀਆਂ ਦੇ ਖਿਲਾਫ 307 ਦੀ ਧਾਰਾ ਲਾ ਕੇ ਉਹਨਾਂ ਨੂੰ ਫੌਰਨ ਅਰੈਸਟ ਕਰਕੇ ਜਿਹੜੇ ਉਹਨਾਂ ਨੂੰ ਸ਼ਹਿ ਦੇ ਰਹੇ ਹੈਗੇ ਆ ਜਾਂ ਉਕਸਾ ਰਹੇ ਹੈਗੇ ਆ ਜਾਂ ਜਿਨ੍ਹਾਂ ਨੇ ਕਿਡਨੈਪ ਕੀਤਾ, ਉਹਨਾਂ ਨੂੰ ਅਗਵਾ ਕਰਕੇ ਲਗਾਏ ਆ, ਉਹ ਸਾਰੀਆਂ ਧਾਰਾਵਾਂ ਜੋੜ ਕੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿਹੜੇ ਮੇਰੀ ਇਹ ਵੀਡੀਓ ਦੇਖ ਰਹੇ ਹੈਗੇ ਆ, ਤਾਂ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਇਹ ਗੱਲ ਸਾਰਿਆਂ ਤੱਕ ਪਹੁੰਚਾਉਣ, ਤਾਂ ਜੋ ਜਿਹੜਾ ਹੈਗਾ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਦੇ ਬੱਚਿਆਂ ਨੂੰ ਇਨਸਾਫ ਦਵਾ ਸਕੀਏ ਤੇ ਅੱਗੇ ਤੋਂ ਜਿਹੜੀ ਹੈਗੀ ਆ ਕਿਸੇ ਵੀ ਜਥੇਬੰਦੀ ਦਾ ਜਾਂ ਕਿਸੇ ਵੀ ਵਿਅਕਤੀ ਦਾ ਇਹ ਅੱਗੇ ਤੋਂ ਜਿਹੜਾ ਹੈਗਾ ਹੌਸਲਾ ਨਾ ਪਵੇ ਕਿ ਉਹ ਇਹੋ ਜਿਹੇ ਬੱਚਿਆਂ 'ਤੇ ਜਿਹੜਾ ਹੈਗਾ ਉਹ ਜ਼ੁਲਮ ਢਾਹ ਸਕਣ, ਤਸ਼ੱਦਦ ਕਰ ਸਕਣ। ਇਸ ਲਈ ਹੈਗਾ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ 23 ਤਰੀਕ ਨੂੰ ਦਿਨ ਐਤਵਾਰ ਵਾਲਮੀਕ ਸਰੋਵਰ ਸੰਗਰੂਰ ਪਹੁੰਚੋ। ਮੈਂ ਸੁਖਮੰਦਰ ਸਿੰਘ ਗੱਜਣਵਾਲਾ, ਰਾਸ਼ਟਰੀ ਪ੍ਰਧਾਨ, All India Mazhabi Sikh Welfare Association. ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।